ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ, ਇੱਕ ਬੜੇ ਹੀ ਅੱਛੇ ਇਨਸਾਨ ਦਵਿੰਦਰ ਕੁਮਾਰ ਮਹਿੰਦੀਰੱਤਾ ਜੀ, ਜਿਨ੍ਹਾਂ ਦੇ ਛੋਟੇ ਭਾਈ ਪ੍ਰਮੋਦ ਕੁਮਾਰ ਜਿਹੜੇ ਆਸਟਰੀਆ 'ਚ ਬੈਠੇ ਆ, ਜਿਨ੍ਹਾਂ ਦੀ ਬਦੌਲਤ ਅੱਜ ਸਾਰੇ ਅਸੀਂ ਦੂਸਰੇ ਨੂੰ ਮਿਲ ਰਹੇ ਆ। ਇਹ ਸਾਰਾ ਜਿਹੜਾ ਸ਼੍ਰੇਅ ਹੈ, ਮੇਰੇ ਵੀਰ ਪ੍ਰਮੋਦ ਕੁਮਾਰ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਤੁਹਾਡੇ ਕੋਲ ਬੁਲਾਇਆ। ਹੁਣੇ ਹੁਣੇ ਉਹ ਮਦਨ ਜੀ ਬਹੁਤ ਕੁਝ ਕਹਿ ਰਹੇ ਸੀ। ਮੇਰੇ ਨਾਲ ਮੇਰੇ ਵੀਰ ਸੁਨੀਲ ਕੁਮਾਰ ਮੰਟੂ ਜੀ, ਸਾਡੇ ਮੱਕੀ ਉਸਤਾਦ ਜੀ, ਮੇਰਾ ਵੀਰ ਮੋਹੀ ਜੀ, ਮਿੱਠੂ ਕਹਿੰਦੇ, ਸਾਡੀ ਛੋਟੀ ਭੈਣ, ਸਾਹਮਣੇ ਬੈਠੀਆਂ ਮੇਰੀਆਂ ਇਸ ਦੇਸ਼ ਦੀ ਉਹ ਧੀਆਂ, ਉਹ ਭੈਣਾਂ, ਜਿਨ੍ਹਾਂ ਉੱਤੇ ਸਾਨੂੰ ਵੀ ਬਹੁਤ ਉਮੀਦ ਹੈ, ਤੁਹਾਡੇ ਮਾਂ-ਬਾਪ ਨੂੰ ਵੀ ਤੁਹਾਡੇ ਤੋਂ ਬਹੁਤ ਉਮੀਦ ਹੈ। ਅੱਜ ਮੈਂ ਪਿਛਲੇ ਕਾਫੀ ਸਮੇਂ ਤੋਂ ਦੇਖ ਰਿਹਾ ਕਿ ਮਹਿੰਦੀ ਰੱਤਾ ਪਰਿਵਾਰ ਵੱਲੋਂ ਜਿਹੜੀ ਇਹ ਮੁਹਿੰਮ ਚਲਾਈ ਜਾ ਰਹੀ ਹੈ, ਇਹ ਅੱਜ ਇੱਕ ਮਿਸਾਲ ਪੈਦਾ ਕੀਤੀ ਜਾ ਰਹੀ ਹੈ। ਮੈਂ ਬੱਚਿਆਂ ਨੂੰ ਸਿਰਫ ਦੋ ਤਿੰਨ ਮਿੰਟ ਲਵਾਂਗਾ, ਜੇ ਚੰਗਾ ਲੱਗੇਗਾ ਮੈਨੂੰ ਜ਼ਰੂਰ ਸੁਣਿਓ। ਅੱਜ ਜਿਹੜਾ ਇਹ ਜਿਹੜਾ ਇਨਾਮ ਮਿਲ ਰਿਹਾ, ਇਸ ਇਨਾਮ ਦੀ ਜਿਹੜੀ ਵੈਲਿਊ ਹੈ, ਕੋਈ ਕੋਸਟ ਘੱਟ ਹੋ ਸਕਦੀ ਹੈ, ਉਹਦੇ ਨਾਲ ਸ਼ਾਇਦ ਬਾਜ਼ਾਰ ਦੇ ਵਿੱਚ ਕੋਈ ਚੀਜ਼ ਆ ਸਕਦੀ ਹੈ, ਕਈ ਵਾਰੀ ਨਹੀਂ ਵੀ ਆ ਸਕਦੀ ਹੈ, ਪਰ ਅੱਜ ਦੇ ਟਾਈਮ ਦੇ ਉੱਤੇ ਜਦੋਂ ਕਿਸੇ ਨੂੰ ਮਾਣ ਤੇ ਸਤਿਕਾਰ ਮਿਲਦਾ ਨਾ, ਉਦੋਂ ਉਹਨਾਂ ਦੇ ਘਰਦਿਆਂ ਦਾ ਜਿਹੜਾ ਜਿਹੜਾ ਚਿਹਰਾ ਹੁੰਦਾ, ਉਹ ਦੇਖਣ ਵਾਲਾ ਹੁੰਦਾ ਕਿ ਸਾਡੀ ਬੱਚੀ ਅੱਜ ਇੱਕ ਨਵਾਂ ਜਿਹੜਾ ਨਾਮ ਲੈ ਕੇ ਆਈ ਹੈ, ਨਵਾਂ ਇੱਕ ਮੁਕਾਮ ਹਾਸਲ ਕੀਤਾ ਹੈ। ਇਹ ਜਿਹੜਾ ਸ਼੍ਰੇਅ ਹੈ, ਉਹਦੇ ਵਿੱਚ ਜਾਂਦਾ। ਪਰ ਮੈਂ ਬੱਚਿਓ ਤੁਹਾਨੂੰ ਇਹੀ ਕਹਾਂਗਾ ਕਿ ਜਿਹੜਾ ਮਹਿੰਦੀ ਰੱਤਾ ਪਰਿਵਾਰ ਜੋ ਅੱਜ ਸੇਵਾ ਤੁਹਾਡੀ ਕਰ ਰਿਹਾ, ਇਹ ਅੱਜ ਜ਼ਰੂਰੀ ਨਹੀਂ ਹੈ ਕਿ ਇਕੱਲੇ ਮਹਿੰਦੀ ਰੱਤਾ ਪਰਿਵਾਰ ਕੋਲ ਪੈਸੇ ਹੀ ਹੈ ਕਿ ਉਹੀ ਤੁਹਾਡੇ ਲਈ ਜਿਹੜਾ ਅੱਜ ਤੁਹਾਨੂੰ ਹੈਲਪ ਕਰ ਰਿਹਾ ਹੈ, ਹੋਰ ਵੀ ਕਈ ਲੋਕਾਂ ਦੀ ਹੈਲਪ ਕਰ ਰਹੇ ਆ। ਇਹਨਾਂ ਤੋਂ ਵੀ ਬਹੁਤ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਵੱਡੇ ਲੋਕ ਇਸ ਜਲੰਧਰ ਸ਼ਹਿਰ 'ਚ, ਉਹਨਾਂ ਲੋਕਾਂ ਦੇ ਜਿਹੜੇ ਦਿਲ ਹੈ, ਉਹ ਨਹੀਂ ਹੈ। ਉਹਨਾਂ ਲੋਕਾਂ ਦੇ ਕੋਲ ਦਿਲ ਕਿਸ ਤਰੀਕੇ ਦਾ ਦਿਲ ਹੈ ਕਿ ਗੱਲਾਂ ਤੇ ਉਹ ਕਰੋੜਾਂ ਅਰਬਾਂ ਰੁਪਏ ਦੀਆਂ ਕਰਨਗੇ, ਪਰ ਉਹ ਕਿਸੇ ਨੂੰ ਇੱਕ ਅਠਿਆਨੀ ਵੀ ਨਹੀਂ ਦੇ ਸਕਦੇ। ਅੱਜ ਆਪਣੇ ਪਰਿਵਾਰ ਦੇ ਲਈ ਕੰਮ ਕਰਨਾ, ਆਪਣੇ ਪਰਿਵਾਰ ਦੇ ਲਈ ਖਰਚਾ ਚਲਾਉਣਾ, ਸਮਾਜ ਦੇ ਵਿੱਚ ਵਿਚਰਨਾ, ਇਹ ਸਾਰਾ ਕੁਝ ਵੈਸੇ ਤੇ ਰਾਜਨੀਤਿਕ ਪਾਰਟੀਆਂ ਦਾ ਕੰਮ ਸੀ ਕਿ ਜਿਹੜੀਆਂ ਸਰਕਾਰਾਂ ਆਉਂਦੀਆਂ, ਉਹ ਮੇਰੀਆਂ ਬੱਚਿਆਂ ਤੇ ਮੇਰੀਆਂ ਭੈਣਾਂ ਦਾ ਇਹ ਜਿਹੜਾ ਖਿਆਲ ਰੱਖਦੀਆਂ ਕਿ ਕਿਸੇ ਮਹਿੰਦੀ ਰੱਤਾ ਪਰਿਵਾਰ ਨੂੰ ਜ਼ਰੂਰਤ ਨਾ ਪੈਂਦੀ। ਪਰ ਕਿਉਂ ਪਈ ਕਿ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ, ਕੋਈ ਵੀ ਸਰਕਾਰ ਰਹੀ ਹੋਵੇ, ਮੈਂ ਵੀ ਪੋਲੀਟੀਕਲ ਆਦਮੀ ਹਾਂ, ਅੱਜ ਪੋਲੀਟੀਕਲ ਵਿਚਾਰਧਾਰਾ ਨਾਲ ਚੱਲ ਰਹੇ ਹਾਂ, ਪਰ ਜੋ ਕੰਮ ਅੱਜ ਮਹਿੰਦੀ ਰੱਤਾ ਪਰਿਵਾਰ ਕਰ ਰਿਹਾ, ਇਹ ਕੰਮ ਸਰਕਾਰਾਂ ਦੇ ਸੀ ਕਿ ਸਾਡੇ ਬੱਚਿਆਂ ਨੂੰ ਇਹ ਜ਼ਰੂਰਤ ਨਾ ਪੈਂਦੀ ਸਾਡੇ ਲੋਕਾਂ ਨੂੰ ਅੱਜ ਕਿ ਮਹਿੰਦੀ ਰੱਤਾ ਪਰਿਵਾਰ ਇੱਕ ਮਿਸਾਲ ਪੈਦਾ ਕਰ ਰਿਹਾ ਕਿ ਇਸ ਪੰਜਾਬ ਦੇ ਵਿੱਚ ਲੋਕ ਯਾਦ ਰੱਖਣਗੇ, ਜਿਨ੍ਹਾਂ ਲੋਕਾਂ ਕੋਲ ਕਰੋੜਾਂ ਅਰਬਾਂ ਰੁਪਈਆ, ਉਹਨਾਂ ਕੋਲ ਦਿਲ ਨਹੀਂ। ਪਰ ਮੈਂ ਅੱਜ ਆਪਣੇ ਬੱਚੇ ਹੋ ਤੁਸੀਂ, ਮੇਰੀਆਂ ਭੈਣਾਂ ਹੋ ਛੋਟੀਆਂ, ਮੇਰੀ ਜਿਹੜੀ ਬੇਟੀ ਉਹ ਵੀ ਸੋਲਾਂ ਸਾਲ ਦੀ, ਮੇਰੀ ਬੇਟੀ ਵੀ ਟੈਂਥ 'ਚ ਪੜ੍ਹ ਰਹੀ ਹੈ। ਮੈਂ ਤੁਹਾਡਾ ਭਰਾ ਵੀ ਹਾਂ, ਤੁਹਾਡੇ ਲਈ ਇੱਕ ਚੰਗਾ ਮੈਸੇਜ ਛੱਡਣ ਦੇ ਲਈ ਆਇਆ। ਅੱਜ ਇੱਕ ਪ੍ਰੋਮਿਸ ਜ਼ਰੂਰ ਕਰਕੇ ਜਾਈਓ ਕਿ ਜਿੱਦਾਂ ਮਹਿੰਦੀ ਰੱਤਾ ਪਰਿਵਾਰ ਤੁਹਾਡੀ ਸੇਵਾ ਦੇ ਵਿੱਚ ਜ਼ਰੂਰ ਹਾਜ਼ਰ ਹੈ। ਮੇਰੇ ਅੱਜ ਮੇਰੇ ਕੋਲ ਗੁਰੂ ਮਹਾਰਾਜ ਦੀ, ਮਹਾਮਾਈ ਦੀ ਬਹੁਤ ਕਿਰਪਾ ਹੈ ਕਿ ਸਮਾਜ 'ਚ ਨਾਮ ਵੀ ਹੈ। ਅਗਰ ਮੇਰਾ ਨਾਮ ਨਾ ਹੁੰਦਾ, ਸ਼ਾਇਦ ਮੈਂ ਇੱਥੇ ਨਾ ਖੜਾ ਹੁੰਦਾ। ਅਗਰ ਅੱਜ ਮੇਰੇ ਕੋਲ ਕੋਈ ਪਦਵੀ ਨਾ ਹੁੰਦੀ ਤੇ ਮੈਂ ਮਾਈਕ 'ਤੇ ਨਾ ਬੋਲਦਾ। ਇਹ 'ਚ ਜਿਹੜੀ ਪਦਵੀ ਹੈ, ਇਹਨੂੰ ਹਾਸਲ ਕਰਨ ਦੇ ਲਈ ਜ਼ਿੰਦਗੀ ਦੇ ਬੜੇ ਸਫ਼ਰ ਮੈਂ ਤੈਅ ਕੀਤੇ। ਉਹ ਸਫ਼ਰ ਤੁਹਾਡੇ ਮਾਂ-ਬਾਪ ਵੀ ਕਰਦੇ ਆ। ਮੇਰੇ ਕੋਈ ਮਾਂ-ਬਾਪ ਜਾਂ ਮੇਰਾ ਕੋਈ ਘਰ ਦੇ ਵਿੱਚ ਕੋਈ ਵੀ ਜੀ ਐਮਐਲਏ, ਮਿਨਿਸਟਰ ਕੋਈ ਨਹੀਂ ਸੀ। ਮੇਰੇ ਘਰ ਦੇ ਹਾਲਾਤ ਇਦਾਂ ਦੇ ਸੀ, ਮੈਂ ਸ਼ਾਇਦ ਪੜ੍ਹ ਵੀ ਨਹੀਂ ਸਕਿਆ, ਕਾਲਜ ਨਹੀਂ ਜਾ ਸਕਿਆ ਕਿ ਮੇਰੇ ਮਾਂ-ਬਾਪ ਕੋਲ ਇੰਨਾ ਪੈਸਾ ਨਹੀਂ ਸੀ। ਤੁਸੀਂ ਬਹੁਤ ਲੱਕੀ ਹੋ, ਤੁਸੀਂ ਬਹੁਤ ਕਿਸਮਤ ਵਾਲੇ ਹੋ ਕਿ ਤੁਹਾਡੇ ਮਾਂ-ਬਾਪ ਤੁਹਾਨੂੰ ਪੜ੍ਹਾ ਰਹੇ ਤੇ ਤੁਸੀਂ ਅੱਜ ਆਪਣੀ ਦਸਵੀਂ ਦੀ ਪੜ੍ਹਾਈ ਕਰ ਰਹੇ ਹੋ ਤੇ ਤੁਹਾਡਾ ਮਾਂ-ਬਾਪ ਤੁਹਾਨੂੰ ਕਿੱਧਰ ਹਾਲਾਤਾਂ ਦੇ ਵਿੱਚ ਤੁਹਾਨੂੰ ਪੜ੍ਹਾ ਰਿਹਾ। ਅੱਜ ਘਰ ਦੇ ਵਿੱਚ ਗਰੀਬੀ ਇਹ ਨਹੀਂ ਹੈ ਕਿ ਤੁਹਾਡੇ ਕੋਲ ਕਰੋੜਾਂ ਰੁਪਈਆ ਆ ਗਿਆ, ਲੱਖਾਂ ਰੁਪਈਆ ਆ ਗਿਆ, ਤੁਹਾਡੀ ਗਰੀਬੀ ਖਤਮ ਹੋ ਜਾਣੀ ਹੈ। ਗਰੀਬੀ ਤਾਂ ਖਤਮ ਹੋਣੀ ਹੈ ਜਿਸ ਘਰ ਦੇ ਵਿੱਚ ਧੀਆਂ ਤੇ ਪੁੱਤ ਪੜ੍ਹਨਗੇ ਤੇ ਅੱਗੇ ਜਾਣਗੇ, ਉਸ ਘਰ ਦੀ ਗਰੀਬੀ ਖਤਮ ਹੋਣੀ। ਇਹ ਜਿਹੜੀ ਤੁਹਾਨੂੰ ਆਜ਼ਾਦੀ ਮਿਲੀ ਹੈ, ਤੁਸੀਂ ਬੈਠੇ ਹੋ, ਇਹ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਦਿੱਤਾ ਹੋਇਆ ਸੰਵਿਧਾਨ ਦੇ ਮੁਤਾਬਕ ਹੋ। ਅੱਜ ਤੁਸੀਂ ਆਜ਼ਾਦ ਹੋ। ਅੱਜ ਤੁਸੀਂ ਉਸ ਆਜ਼ਾਦ ਭਾਰਤ 'ਚ ਬੈਠੇ ਹੋ ਜਿੱਥੇ ਧੀਆਂ ਦੀ, ਲੇਡੀਜ਼ ਦੀ, ਮਾਂ ਭੈਣ ਦੀ ਬਹੁਤ ਇੱਜ਼ਤ ਕੀਤੀ ਜਾਂਦੀ ਹੈ। ਇਹ ਸਾਰਾ ਹੱਕ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ ਹੈ। ਪਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਵੀ ਆਪਣੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਸੰਘਰਸ਼ ਕਰਦੇ ਕਰਦੇ ਆਪਣੇ ਆਖਰੀ ਸਾਹ ਤੱਕ ਇਸ ਤੋਂ ਅਲਵਿਦਾ ਚਲੇ ਗਏ। ਪਰ ਉਹਨਾਂ ਨੇ ਵੀ ਇਹੀ ਕਿਹਾ ਕਿ ਅਗਰ ਜਿਸ ਘਰ ਦੇ ਵਿੱਚ ਬੱਚਾ ਪੜ੍ਹ ਗਿਆ, ਉਸ ਘਰ ਦੀ ਗਰੀਬੀ ਦੂਰ ਹੋਏਗੀ। ਜਿਸ ਘਰ ਦਾ ਬੱਚਾ ਨਹੀਂ ਪੜ੍ਹਿਆ, ਉਹ ਫਿਰ ਜਿਹੜਾ ਘਰ ਆ ਅੱਗੇ ਤਰੱਕੀ ਨਹੀਂ ਕਰ ਸਕਦਾ। ਤੇ ਅੱਜ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਇਹੀ ਕਰਾਂਗਾ, ਹਰ ਮਾਂ ਚਾਹੁੰਦੀ ਹੈ, ਹਰ ਬਾਪ ਚਾਹੁੰਦਾ ਹੈ ਕਿ ਮੇਰੀ ਧੀ ਵੱਡੇ ਤੋਂ ਵੱਡੀ ਕੁਰਸੀ ਤੇ ਬਵੇ, ਮੇਰੀ ਧੀ ਜੱਜ ਬਣੇ, ਮੇਰੀ ਧੀ ਵਕੀਲ ਬਣੇ, ਮੇਰੀ ਧੀ ਡਾਕਟਰ ਬਣੇ, ਮੇਰੀ ਧੀ ਆਈਏਐਸ ਕਰੇ, ਪੀਸੀਐਸ ਕਰੇ। ਇਹ ਜਿਹੜਾ ਸੁਪਨਾ ਤੁਸੀਂ ਪੂਰਾ ਕਰਨਾ, ਆਪਣੇ ਮਾਂ-ਬਾਪ ਦਾ ਸੁਪਨਾ ਇਹ ਤੁਸੀਂ ਪੂਰਾ ਕਰਨਾ ਹੈ। ਤੁਹਾਡੇ ਵਿੱਚੋਂ ਪਤਾ ਨਹੀਂ ਕਿੰਨੇ ਕੱਲ ਨੂੰ ਕਿੱਥੇ ਪਹੁੰਚ ਜਾਣਾ। ਕੱਲ ਨੂੰ ਕੋਈ ਪਤਾ ਨਹੀਂ, ਮੇਰੇ ਤੋਂ ਵੀ ਤੁਸੀਂ ਅੱਗੇ ਚਲੇ ਜਾਣਾ ਹੈ। ਮਹਿੰਦੀ ਰੱਤਾ ਪਰਿਵਾਰ ਤੋਂ ਤੁਸੀਂ ਅੱਗੇ ਚਲੇ ਜਾਓ, ਕੀ ਪਤਾ ਕੱਲ ਤੁਸੀਂ ਇਹ ਸੇਵਾ ਤੁਸੀਂ ਕਰੋ।
ਇਹ ਸਿਰਫ ਤੇ ਸਿਰਫ ਇਹ ਨਾ ਸੋਚੋ ਕਿ ਤੁਹਾਨੂੰ ਇੱਕ ਇੱਥੇ ਇੱਕ ਇਨਾਮ ਮਿਲ ਰਿਹਾ, ਇੱਕ ਤੁਹਾਨੂੰ ਸ਼ਗਨ ਦੇ ਤੌਰ ਤੇ ਧੀਆਂ ਨੂੰ ਇੱਕ ਪਰਿਵਾਰ ਦੇ ਰਿਹਾ, ਪਰ ਆਪਣੇ ਮਾਂ-ਬਾਪ ਦਾ ਵੀ ਜ਼ਰੂਰ ਦੇਖੋ ਕਿ ਉਹ ਕਿਸ ਹਾਲਾਤਾਂ ਦੇ ਵਿੱਚ ਸਵੇਰੇ ਕੰਮ ਤੇ ਜਾਂਦਾ ਬਾਪ। ਘਰ ਚ ਉਹਨੂੰ ਪਤਾ ਹੈ ਕਿ ਸ਼ਾਮੀ ਮੈਂ ਘਰ ਪੈਸਾ ਕਮਾ ਕੇ ਨਹੀਂ ਆਇਆ ਤੇ ਮੇਰੇ ਘਰ 'ਚ ਚੁੱਲ੍ਹਾ ਨਹੀਂ ਚੱਲਣਾ, ਮੇਰੇ ਘਰ ਦੇ ਵਿੱਚ ਰੋਟੀ ਨਹੀਂ ਪੱਕਣੀ, ਮੇਰੀ ਧੀ ਦੀ ਫੀਸ ਕਿੱਦਾਂ ਤਾਰਨੀ ਹੈ। ਧੀ ਦਾ ਸੁਪਨਾ ਵੀ ਹੈ ਡਾਕਟਰ ਬਣਨਾ ਹੈ, ਧੀ ਦਾ ਸੁਪਨਾ ਇੰਜੀਨੀਅਰ ਬਣਨਾ ਹੈ, ਕੀ ਪਤਾ ਮਾਂ-ਬਾਪ ਕੋਲ ਪੈਸਾ ਹੀ ਨਾ ਹੋਵੇ। ਇਸ ਕਰਕੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ। ਤੁਹਾਡੀ ਕਿਸਮਤ ਉੱਤੇ ਜਿਹੜੀ ਲਕੀਰਾਂ ਹੈ, ਉਹ ਮਾਂ-ਬਾਪ ਦੀ ਸੇਵਾ ਕਰਨ ਦੇ ਵਿੱਚ ਲਿਖੀਆਂ। ਜੇ ਤੁਸੀਂ ਪੂਰੀਆਂ ਕਰ ਦਿੱਤੀਆਂ ਤੇ ਤੁਹਾਡੇ ਵੱਡੇ ਭਰਾ ਦਾ ਤੁਹਾਡੇ ਨਾਲ ਵਾਅਦਾ ਹੈ ਕਿ ਤੁਸੀਂ ਹੀ ਇੱਕ ਦਿਨ ਆਈਏਐਸ ਬਣੋਗੇ, ਇੱਕ ਦਿਨ ਪੀਸੀਐਸ ਬਣੋਗੇ, ਤੁਸੀਂ ਡਾਕਟਰ ਬਣੋਗੇ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਬਾਕੀ ਇਹ ਜਿਹੜਾ ਇਨਾਮ ਹੈ, ਇਹ ਤੁਹਾਡੇ ਲਈ ਇੱਕ, ਮੈਂ ਕਈ ਵਾਰ ਦੇਖਦਾ ਲੰਘਦਾ, ਬੱਚੇ ਧੁੱਪ 'ਚ ਖੜੇ, ਮੈਂ ਦੇਖਦਾ ਯਾਰ, ਉਸੇ ਤੇ ਸਿਰਫ ਇਹ ਲਗਨ ਨਹੀਂ ਹੈ ਕਿ ਸਾਨੂੰ ਇਸ ਪੈਸੇ ਦੇ ਨਾਲ ਕੀ ਬਣਨਾ ਹੈ। ਇਹ ਲਗਨ ਹੈ ਕਿ ਤੁਸੀਂ ਇਸ ਲਾਈਨ 'ਚ ਆਉਣਾ ਹੈ। ਇਸ ਲਾਈਨ 'ਚ ਬਾਕੀ ਬੱਚੇ ਨਹੀਂ ਆ ਪਾਏ, ਉਹ ਨੰਬਰ ਵਧੀਆ ਨਹੀਂ ਲੈ ਪਾਏ, ਉਹਨਾਂ ਨੂੰ ਕੋਈ ਇੱਥੇ ਬੈਠੇ ਕੁਰਸੀਆਂ ਦੇ ਉੱਤੇ, ਤੁਸੀਂ ਕਿਉਂ ਇਕੱਲੇ ਬੈਠੇ? ਤੁਸੀਂ ਮਿਹਨਤ ਕੀਤੀ, ਤੁਹਾਨੂੰ ਉਹਦਾ ਇਨਾਮ ਮਿਲ ਰਿਹਾ। ਇਸ ਕਰਕੇ ਆਪਣੀ ਲਗਨ ਨੂੰ ਸਟਰੋਂਗ ਕਰਨਾ ਹੈ, ਕਮਜ਼ੋਰ ਨਹੀਂ ਸਮਝਣਾ। ਤੁਹਾਡੇ ਜਿਹੜੇ ਅਧਿਕਾਰ ਹੈ, ਉਹ 'ਚ ਬੜੀ ਤਾਕਤ ਹੈ। ਤੁਸੀਂ ਅੱਗੇ ਪੜ੍ਹਨਾ ਚਾਹੁੰਦੇ ਹੋ, ਸਰਕਾਰਾਂ ਦੀਆਂ ਸਕੀਮਾਂ ਹੈ, ਸਕਾਲਰਸ਼ਿਪ ਦੀਆਂ ਸਕੀਮਾਂ ਹੈ, ਬੜੇ ਲਾਭ ਹੈ, ਉਹਨੂੰ ਤੁਸੀਂ ਸਟੱਡੀ ਕਰੋ, ਪੜ੍ਹੋ, ਅੱਗੇ ਜਾ ਕੇ ਦੇਖੋ। ਬਾਕੀ ਮਹਿੰਦੀ ਰੱਤਾ ਜਿਹੜਾ ਪਰਿਵਾਰ ਹੈ ਤੁਹਾਡੀ ਸੇਵਾ ਕਰ ਰਿਹਾ, ਇਹ ਇੱਕ ਮਿਸਾਲ ਮੇਰੀ ਨਜ਼ਰ ਦੇ ਵਿੱਚ ਪੰਜਾਬ 'ਚ ਪਹਿਲਾ ਪਰਿਵਾਰ ਦੇਖ ਰਹੇ ਹਾਂ ਕਿ ਜਿਹੜੇ ਇਦਾਂ ਦੀ ਸੇਵਾ ਬੇਧੜਕ, ਕੋਈ ਪੋਲੀਟੀਕਲ ਪਾਰਟੀ ਨਾਲ ਕੋਈ ਲਿੰਕ ਨਹੀਂ, ਸਾਰੀ ਪਾਰਟੀਆਂ ਨੂੰ ਇਸ ਮੰਚ ਤੇ ਬੁਲਾਇਆ ਜਾਂਦਾ ਹੈ। ਹਰ ਇੱਕ ਸਮਾਜਿਕ ਧਾਰਮਿਕ ਦੇ ਲੋਕ ਇਸ ਮੰਚ ਤੇ ਆਉਂਦੇ ਆ ਔਰ ਧੀਆਂ ਦੇ ਨਾਲ ਆਪਣਾ ਜਿਹੜਾ ਪਿਆਰ ਉਹ ਵੰਡ ਕੇ ਜਾਂਦੇ ਆ। ਇਸ ਕਰਕੇ ਜਿੱਥੇ ਆਪਣੇ ਮਾਂ-ਬਾਪ ਦੇ ਲਈ ਤੁਸੀਂ ਸਵੇਰੇ ਉੱਠ ਕੇ ਦੁਆ ਕਰਦੇ ਹੋ, ਉੱਥੇ ਮਹਿੰਦੀ ਰੱਤਾ ਪਰਿਵਾਰ ਦੇ ਲਈ ਵੀ ਇੱਕ ਜ਼ਰੂਰ ਅਰਦਾਸ ਕਰਿਓ ਕਿ ਗੁਰੂ ਮਹਾਰਾਜ ਜੀ ਸਾਡੇ ਇਹਨਾਂ ਦੋਨਾਂ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇੱਕ ਜਿਹੜਾ ਇੰਡੀਆ 'ਚ ਬੈਠਾ ਹੈ, ਇੱਕ ਵਿਦੇਸ਼ 'ਚ ਬੈਠਾ ਹੈ, ਕਿ ਉਹ ਏਦਾਂ ਹੀ ਸਮਾਜ ਦੀ ਸੇਵਾ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵੱਡਾ ਉਪਰਾਲਾ ਹੈ ਜਿਹੜਾ ਮਹਿੰਦੀ ਰੱਤਾ ਪਰਿਵਾਰ ਕਰੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀਆਂ ਸਾਰੀਆਂ ਭੈਣਾਂ ਦਾ, ਧੀਆਂ ਦਾ ਇੱਥੇ ਆਉਣ ਦੇ ਉੱਤੇ ਧੰਨਵਾਦ ਕਰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਤੇ ਹੀ ਅਰਦਾਸ ਕਰਦਾ ਕਿ ਜਿਹੜਾ ਜਿਹੜਾ ਸੁਪਨਾ ਤੁਸੀਂ ਲਿਆ, ਜਿਹੜੀ ਜਿਹੜੀ ਸੋਚ ਲੈ ਕੇ ਤੁਸੀਂ ਸੋਚਦੇ ਹੋ ਕਿ ਅਸੀਂ ਇਹ ਸਟੱਡੀ ਕਰਨੀ ਹੈ, ਇਹ ਪੜ੍ਹਾਈ ਕਰਨੀ ਹੈ, ਗੁਰੂ ਮਹਾਰਾਜ ਤੁਹਾਨੂੰ ਉੱਥੇ ਪਹੁੰਚਾਏ। ਇੱਕ ਵਾਰ ਫੇਰ ਰਵਿੰਦਰ ਮਹਿੰਦੀ ਰੱਤਾ ਜੀ ਦਾ, ਪ੍ਰਮੋਦ ਮਹਿੰਦੀ ਰੱਤਾ ਜੀ ਦਾ ਔਰ ਸਾਰੀ team.
Subscribe to One India channel and never miss an update.